तेरी यार
बोरी में चोरी ना
ਇੱਕ ਬੋਡੀ ਲੱਗ ਗਿਆ ਕਹਿੰਦਾ।
ले लिए चल
ਨਹੀਂ ਐਵੇਂ।
सही है यार, एक चीज तो लग गया, बाएं साइड लग गया भाई।
ਓ ਯਾਰ ਤੇਰੀ ਉਹ ਚੁਕਾਤੀ ਚੱਕ ਕੇ ਉਹ ਕੱਟੀ ਦੇ ਦਿਆਂਗੇ ਜਾਇਜ਼ ਜਾਇਜ਼ ਦੇਣੇ, ਤੂੰ ਦੱਸ ਦੇ।
ਚੱਲ ਤੇਰਾ ਹੈ ਇਰਾਦਾ ਕਿੰਨੇ ਦਾ? ਪੰਜ ਉੱਤੇ ਕਰ ਦੇਣਾ।
ਉਹ ਨਹੀਂ ਯਾਰ, ਤੈਨੂੰ ਕਹਿੰਦਾ ਕਸਮੀ ਗੱਲ ਆ, ਪਰਮਾਤਮਾ ਦੀ ਕਸਮ ਯਾਰ, ਜਿਹੜਾ ਝੂਠ ਮਾਰੇ ਸਾਡਾ ਕਿਹੜਾ ਇਹਦੀ ਮੰਨ ਲਾ ਤੈਨੂੰ ਦੱਸੀ ਉਹ ਜਿਹੜਾ ਤੂੰ ਆ ਨਾ ਸਾਈਡ ਵਾਲਾ, ਅਸੀਂ ਤੈਨੂੰ ਦੱਸੀ ਗੱਲ, ਅਸੀਂ ਤੈਨੂੰ ਤੀਹ ਤੋਂ ਘੱਟ ਨਹੀਂ ਦੇਣੀ, ਆਪਾਂ ਤੈਨੂੰ ਸਹੀ ਗੱਲ
ਚਲੋ ਤੇਰਾ ਇਰਾਦਾ ਕੀ ਆ? ਉਹ ਗੱਲਾਂ ਛੱਡ, ਜੇ ਤਾਂ ਇਰਾਦਾ ਹੈ ਤਾਂ ਕੋਈ ਗੱਲ ਵੇਚਣ ਵਾਲੀ ਗੱਲ ਕਹਿਣਾ ਤਾਂ
ਹੈਂ। ਪਤਾ ਨਹੀਂ ਭਰਾਵਾ, ਇਹ ਤਾਂ ਹੁਣ ਤੇਰੇ ਸਾਹਮਣੇ, ਮੈਨੂੰ ਤਾਂ ਪਤਾ ਨਹੀਂ।
ਪੰਜ ਉੱਤੇ ਕਰ ਦੇਣਾ, ਦੇਖ ਲੈ ਜੇ ਹੈ ਇਰਾਦਾ ਤਾਂ। ਹੂੰ
ਓਏ ਬੱਛੀ ਚੱਕਾ ਉਹ ਕੱਟੀ ਚੰਗਾਈ ਤੜਕੇ ਯਾਰ,
ਓਏ ਮੰਡੀ ਆ ਭਰਾਵਾ, ਇਹ ਗੱਲ ਦਾ ਕੀ ਯਕੀਨ ਕਰਨਾ, ਕੋਈ ਜਾਇਜ਼ ਹੈ ਇਰਾਦਾ ਹੈ ਤਾਂ ਦੇਖ ਲੈ।
ਨਹੀਂ ਕਰ ਅਗਲੇ ਅਗਲੇ ਦੇ ਜੇ ਜ- ਨ- ਨਾ ਦਿਲ ਤਾਂ ਲੱਗਿਆ ਤਾਂ ਲੈ ਜਾਊਗਾ, ਨਹੀਂ ਖੜੀ ਰਹੂਗੀ ਕਿ ਨਹੀਂ।
ਹਾਂ ਹਾਂ, ਪੰਜ ਉੱਤੇ ਹੈ ਇਰਾਦਾ, ਫਿਰ ਕਿੰਨੇ ਦਾ ਇਰਾਦਾ
ਨਹੀਂ ਨਹੀਂ ਉਹ ਨਹੀਂ ਬਾਈ ਮੰਨ
और बीस तीस का छड़ देने वाला मोल बता
ਯਾਰ, ਫੇਰ ਉਹੀ ਗੱਲ, ਫਿਰ ਤੈਨੂੰ ਤੂੰ ਲੈ, ਤੂੰ ਹੀ ਲੈ ਜਾ ਫਿਰ, ਫਿਰ ਉਹੀ ਗੱਲ ਤੇਰੀ ਤੈਨੂੰ ਮੈਂ ਤੂੰ ਤੈਨੂੰ ਜਿੰਨੇ ਦੀ ਲੱਗਦੀ ਲੈ ਜਾ, ਤੈਨੂੰ ਆਖਿਆ ਤੂੰ ਤਾਂ ਜਮੇ ਹੁਣ ਥੱਲੇ ਡਿੱਗਿਆ ਖੜਾ ਹੈ ਹੁਣ
ना ना कितने की ले जाऊँ
ਹੁਣ?
ਤੂੰ।
ਕਿੰਨੇ ਦੇ ਕਹਿ-
तू कितने की देगा तू बता, तो बीस की नहीं है बता, तेरे बात तेने की बता।
ਮੈਂ ਉਹਨੂੰ ਤੈਨੂੰ ਸਹੀ ਗੱਲ ਦੱਸਤੀ, ਤੀਹ ਦੀ ਤੀਹ ਦੀ ਕਰ ਦੂੰਗਾ, ਤੀਹ ਤੋਂ ਘੱਟ ਨਹੀਂ ਦਿੰਦਾ। ਤੇਰੇ ਵਾਸਤੇ ਤੀਹ ਦੀ ਹੈ, ਬੇਲਲ ਜਾਣੀ ਆ।
ਹੁਣ ਮੈਂ ਵੇਚਣੀ ਆ,
आखिरी वाला आजा
ਹਾਂ ਹਾਂ
ਵੇਚਦਾ ਸਿੱਧੀ ਹਜ਼ਾਰ ਦਾ ਨਹੀਂ, ਦਸ ਦਾ ਬੱਚਾ ਲਾ।
ਉਹ ਨਹੀਂ ਯਾਰ, ਉਹ ਨਹੀਂ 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 ਉਹ ਨਹੀਂ ਨਹੀਂ ਨਹੀਂ, ਰਹਿਣ ਦੇ, ਰਹਿਣ ਦੇ ਬਲਜੀਤ,
ਚੱਲ ਛੱਡ, ਲਾ ਬੱਚਾ ਬਲਜੀਤ ਲਾ ਦੇ ਬਾਈ।
ਉਹ ਨਹੀਂ ਪੁੱਤ ਰਹਿੰਦੇ ਬਸ ਮੈਨੂੰ ਤੂੰ ਵੀ ਮੰਨ ਜਾ।
ਉਹ ਮੰਨ ਜਾ ਗੱਲ ਹੁਣ, ਉਰੇ ਆ ਫਿਰ, ਉਹ ਉਰੇ ਆ।
देख ले साइड कितने जाती
ਮੈਂ ਤੈਨੂੰ ਉਹ ਤੂੰ ਹੀ ਦੱਸ, ਮੈਂ ਤੈਨੂੰ ਦੱਸਤਾ ਵੀ ਤੂੰ ਘੱਟ ਨਹੀਂ ਦੇਣੀ ਭਰਾਵਾ।
ਉਹ ਜੇ ਤਾਂ ਲਖੀਰ ਖਿੱਚਣੀ ਤਾਂ ਤੇਰੀ ਮਰਜ਼ੀ ਆ।
ਉਹ ਯਾਰ ਲਕੀਰ ਨਹੀਂ ਤੈਨੂੰ, ਤੂੰ ਆਖਿਆ ਮੈਨੂੰ ਸਹੀ ਗੱਲ ਦਾ ਤੇ ਮੈਂ ਤੈਨੂੰ ਚਾਲੀ ਕਹਿੰਦਾ, ਫਿਰ ਫਾਇਦਾ ਕੀ?
ਉਹ ਯਾਰ ਤੂੰ ਡੂਢ ਲੱਖ ਕਰ ਲੈ, ਦੋ ਲੱਖ ਕਰ ਲੈ, ਹੁਣ ਮੂਹਰਲਾ ਕਿਤੇ ਹੁਣ ਨਾ ਫਿਰ ਤੇ ਉਹ ਤਾਂ ਦੇਖ ਲਈ ਉਹਨੇ, ਉਹ ਤਾਂ ਉਹਨੇ ਦੇਖ ਲਈ ਯਾਰ।
ਬਸ ਬਸ ਫਿਰ ਉਹ ਤੂੰ ਨਹੀਂ ਨਹੀਂ, ਉਹ ਤੋਂ ਘੱਟ ਤਾਂ ਨਹੀਂ ਦੇਣੀ ਫਿਰ ਤੈਨੂੰ ਸਹੀ ਗੱਲ ਸੀ। ਉਹ ਯਾਰ ਅਸੀਂ ਰੋਜ਼ਾਨਾ ਚੋਣੇ ਆ ਯਾਰ, ਮੈਨੂੰ ਪਤਾ। ਉਹ ਤਾਇਆ ਮੈਂ ਤੈਨੂੰ ਪਤਾ ਅਸੀਂ ਰੋਜ਼ਾਨਾ ਚੋਣੇ ਆ, ਜਿਹੜੀ ਤੂੰ ਸਾਈਡ ਆ ਕੀ ਨੇ ਬੱਚਾ ਚੰਗਾਇਆ ਤੜਕੇ ਸੁਣ ਲੈ, ਤੂੰ ਇਹਨੂੰ ਚੋ ਕੇ ਐ ਕਰ ਯਾਰ, ਸੌਦਾ ਕਰ ਲੈ, ਚੋ ਕੇ ਜੇ ਸੇਵਾ ਸਹੀ ਨਾ ਤੇ ਫਿਰ ਮੇਰੇ ਨਾਲ ਗੱਲ ਕਰ, ਨਹੀਂ ਤੇਰੇ ਫਿੱਟ ਦਾ ਤੇਰੀ ਮਰਜ਼ੀ।
हाँ देख तो तड़के हाँ ले वो कहाँ है नहीं
ਦੇਖ ਲੈ ਜੇ ਹੈ ਇਰਾਦਾ ਤਾਂ ਜਿਵੇਂ ਤੈਨੂੰ ਕਿਹਾ ਹੈ।
ਉਹ ਉਹ ਕਿਹੜੀ ਯਾਰ ਐਵੇਂ ਉਹ ਬਾਈਆਂ ਦੀ ਆਈ, ਉਹ ਬਾਈਆਂ
पूरी साइड चक रही है।
ਕੀ ਖਿਆਲ ਆ ਯਾਰ ਤੇਰਾ ਕੋਈ? ਹਾਂ ਜਾਂ ਨਾ? ਜੇ ਵੀਹ ਵੱਡੇ ਭਰਾ,
ਤੇਰੀ ਸਹੁੰ ਮੈਨੂੰ ਵੀ ਕਹਿ ਕੇ ਗਿਆ ਉਹ, ਮੈਂ ਤੈਨੂੰ ਸਹੀ ਗੱਲ ਤੈਨੂੰ ਮੈਂ ਤੈਨੂੰ ਨਹੀਂ ਫਿਰ ਨਾ ਮੰਨਣ ਤਾਂ ਫਿਰ ਆਪਣਾ ਤਾਂ ਆਪਾਂ ਧੱਕਾ ਥੋੜਾ ਕਰ ਲਾਂਗੇ ਨਾ।
ਉਹ ਵੀਹ ਵਾਲਾ ਤਾਂ ਹੈ ਨਹੀਂ ਸੋਹਣਾ, ਤੇਰੀ ਮਰਜ਼ੀ ਹੈ ਮੰਨ ਜੂ ਬਸ ਫਿਰ। ਨਹੀਂ ਨਹੀਂ ਫਿਰ ਉਹੀ ਤਾਂ ਗੱਲ ਹੁਣ ਤੂੰ ਇਸ ਗੱਲ ਨੂੰ ਨਾ ਕਹਿ ਵੀ ਬੱਚਾ ਲੱਗਿਆ ਬਸ ਸਾਈਡ ਤੇ ਜਿਹੜੀ ਹੈਗੀ ਗਾਇਬ ਹੈਗੀ ਹੈਗੀ ਆ।
ਉਹ ਚੱਲ ਕੋਈ ਨਹੀਂ ਫਿਰ ਉਹਨਾਂ ਦਾ ਪੈਣ ਲੱਗੇ ਬਸ ਤੈਨੂੰ ਮੈਂ ਜਦੋਂ ਤੈਨੂੰ ਮੈਂ ਦੱਸ ਤੈਨੂੰ ਸਾਰੀ ਗੱਲ ਦੱਸਤੀ ਵੀ ਇੰਨੇ ਦੇ ਉਹ ਵੀਰੇ ਇੰਨੇ ਲੱਗੇ ਆ ਤੇਰੀ
ਹਾਂ ਫਿਰ ਕਿੰਨੇ ਦੀ ਕਰਦਾ? ਹੋਰ ਪੰਦਰਾਂ ਦੀ ਕਰਦਾ?
अबे अबे साइड कहाँ उसके आजा
ਹਾਂ ਦੇਖ ਲਾ ਹੈ ਫਿਰ।
ਨਹੀਂ ਹੂੰ ਉਹ ਨਹੀਂ ਤੈਨੂੰ ਦੱਸਤਾ ਵੀ ਮੈਂ ਤੈਨੂੰ ਕੀ ਨਾ ਵੀਹ ਤੇ ਲੱਗਿਆ ਕਸਮੀ ਗੱਲ।
ਉਹ ਯਾਰ ਲਾਉਣ ਨੂੰ ਤਾਂ ਮੈਂ ਲਾ ਕੇ ਤੁਰ ਜਾਣਾ, ਤੀਹ ਲਵਾ ਲਾ ਕਹਿ ਦੇਣਾ, ਉਹ ਗੱਲ ਦਾ ਕੀ ਸਵਾਦ ਆ ਫਿਰ।
ਨਹੀਂ ਐ ਨਹੀਂ ਐ ਕਿਵੇਂ ਲਾਉਣ ਦਾ, ਐ ਕਿਵੇਂ ਲਾ ਕੇ ਗਿਆ ਉਹ, ਮੈਨੂੰ ਪਤਾ ਜਿੰਨੇ ਲਾ ਕੇ ਆਇਆ ਐ ਹੁਣ ਨਹੀਂ ਉਹਨੇ ਵੇਚਣੀ ਹੈ ਮਾਈ ਤਾਂ।
ਹਾਂ ਇਰਾਦਾ ਹੈ ਤੇਰਾ ਮੈਂ ਵੇਚਣ ਦਾ? ਹਾਂ ਪੰਦਰਾਂ ਦਾ ਇਰਾਦਾ ਹੈ, ਦੇਖ ਲੈ ਫਿਰ ਕਿੰਨੇ ਦਾ ਇਰਾਦਾ?
ਨਹੀਂ ਨਹੀਂ ਪੰਦਰਾਂ ਨਹੀਂ ਨਹੀਂ ਪੰਦਰਾਂ ਤੈਨੂੰ ਕਹੀ ਨਾ ਤੀਹ ਵੀ
ਵੀਹ ਚੋਂ ਅੰਦਰ ਆ ਕੇ ਗੱਲ ਆਪਾਂ ਫਿਰ ਤਾਂ ਮੈਂ ਖਿੱਚ ਤੂੰ ਕਰਕੇ ਮੈਂ ਬੱਚਾ ਲਾ ਦੇਣਾ।
ਨਹੀਂ ਵੀਹ ਤੇ ਵੀਹ ਤੇ ਬਾਹਰ ਬਾਹਰ
ਬਾਹਰ ਨਹੀਂ ਲੱਗਣਾ, ਬਾਹਰ ਨਹੀਂ ਲਾਉਣਾ, ਬਾਹਰ ਨਹੀਂ ਬਾਈ, ਖਰਚੇ ਪੈਂਦੇ ਵੱਡੇ ਵੀਰ, ਤੇਰੀ ਗੱਲ ਹੈ ਖਰਚਾ।
ਮੈਨੂੰ ਪਤਾ, ਮੈਂ ਤੇਰੀ ਗੱਲ ਮੰਨ ਗਿਆ ਮੈਂ।
ਹਾਂ ਇੱਥੋਂ ਤੇਰੇ ਵੀਹ ਲੱਗਣੇ, ਇਹਦਾ ਤਿੰਨ ਹਜ਼ਾਰ ਲੱਗਣਾ, ਗਾਂ ਫੇਰ ਖਰਚਾ ਪੈਣਾਗਾ।
ਇਹਨੇ ਵੀ ਵੇਚਣੀ ਆ ਗਾਹਾਂ ਜਾ ਕੇ।
ਮੈਨੂੰ ਪਤਾ ਮੈਂ ਪਤਾ ਨਹੀਂ ਮਾਲਕ ਇਹਨੂੰ ਵਾਧਾ ਕਰੇ ਵਿਚਾਰੇ ਨੂੰ, ਗਰੀਬ ਬੰਦਾ ਇੰਨੀ ਇੰਨੀ ਵਾਟੋ ਚੱਲ ਕੇ ਆਇਆ, ਆਪਾਂ ਤਾਂ ਵੀ ਆਪਾਂ ਨੇ ਆ, ਅਕਸਰ ਇਹਨੇ ਪੈਸੇ ਭਰਨੇ ਆ।
ਕਿਹੜਾ? ਬਸ। ਬਸ।
ਇਹਨੇ ਵੀ ਗਾਂਹ ਜਵਾਕ ਪਾਲਣੇ ਆ, ਆਪਾਂ ਤਾਂ ਨਹੀਂ।
हमें भी आगे जाके भेजनी, साइड नहीं हुई पड़ी।
ਉਹ ਮੈਂ ਤੇਰੀ ਗੱਲ ਮੰਨ ਗਿਆ, ਮੈਂ ਤੈਨੂੰ ਤਾਂ ਕਹੀ ਜਾਂਦਾ ਜੇ ਸਾਈਡ 'ਚ ਹੁੰਦਾ ਨੁਕਸ ਤੇ ਆਪਾਂ ਨਾ ਤਾਂ ਮੁੱਲ ਲਈਏ, ਮੇਰੀ ਗੱਲ ਆਪਣੇ ਹਾਂ।
मेरे रुपया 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 में चलेगा, जैसे साइड आएगा तेरे अगर दे तो दे दे, पास करके देख ले।
ਉਹ ਮੈਂ ਤੈਨੂੰ ਆਖਿਆ ਤੈਨੂੰ ਪਾਸ ਕਰ ਲਾ, ਗੱਲ ਸੁਣ ਲਾ ਸਾਹਿਬ, ਜੇ ਤੂੰ ਤੈਨੂੰ ਆਖਿਆ ਚੋ ਕੇ ਦੇਖ ਲੈ, ਜੇ ਸਾਈਡ ਰੱਖਦੀ ਮੰਨ ਲਾ ਚੋਏ ਤੇ ਵੀ ਰੱਖੂਗੀ ਸਾਈਡ ਤਾਂ।
तेरा
ਹਾਂ, ਉਹ ਇੱਥੇ ਤਾਂ ਯਾਰ ਹੁਣ ਮੰਡੀ ਦੇ ਧਾਰਾਂ ਜੇ ਹੁਣ ਸਾਰੀ ਜੋਤੀ ਤੂੰ ਕਹਿਣਾ ਮੇਰੀ ਮੇਰੀ
ਹਾਂ ਬਸ ਫਿਰ ਇਦੋਂ ਉੱਤੇ ਹੋਰ
हाँ सर, धक्का देकर डीगा चल
ਸਾਰੀ ਜੋਤ ਆ।
ਮੈਂ ਚੋਦੀ ਆਦੀ ਘਰੇ ਲੈ ਜਾਊਂਗਾ, ਬਸ ਗੱਲ
यार,
ਹੂੰ
ਮੁੱਕੀ। ਇਹ ਚ ਕੀ ਜਨਾ ਫਿੱਟ ਆ ਕੋਈ ਇਹ ਤਾਂ ਇਹ ਤਾਂ ਤੂੰ
धक्का देकर डीगा।
ਪੰਦਰਾਂ ਦੇ ਉਹਨੇ ਮੰਨਦਾ, ਦਸ ਦੀ ਕਹੀ ਜਾਂਦਾ, ਹੌਲੀ ਹੌਲੀ ਗਿਆਰਾਂ ਬਾਰਾਂ ਇਹ ਕਰਕੇ ਪੰਦਰਾਂ ਦੀ ਮੈਂ ਵੀਹ ਤੋਂ ਬਾਹਰ ਮੈਂ ਕਿਵੇਂ ਕਰਦਾ ਹੁਣ ਜਦੋਂ ਅਗਲਾ ਕਹੀ ਜਾਂਦਾ।
ਨਹੀਂ ਬਸ ਫਿਰ ਚਲੋ ਫਿਰ ਤੇਰੇ ਯਾਰ
ਹਾਂ, ਔਰ
ਹਟ ਜਾ ਇੱਕ ਮਿੰਟ,
ਉਹ ਇੱਕ ਮਿੰਟ ਖੜ ਜਾ, ਉਹਨੂੰ ਦੱਸ ਦੇ ਬੈਠ।
ਉਹੀ ਗੱਲ ਯਾਰ। ਨਹੀਂ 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 ਤੂੰ ਯਾਰ ਫਿਰ ਮੰਨ।
ਉਹ ਮੇਰੀ ਗੱਲ ਸੁਣ ਲੈ,
ਉਹ ਯਾਰ ਫਿਰ ਉਹੀ ਗੱਲ ਤੇਰੀ।
ਖੜ ਜਾ ਹੁਣ ਇੱਕ ਮਿੰਟ।
पानी लगा, पानी तो पानी लिया, पानी
ਆ ਪਾਣੀ ਫੜਾ ਦੇ ਯਾਰ, ਦੇ ਦੇ ਕੱਪ।
ਇਹਨੇ ਵੀ ਯਾਰ ਵਿਚਾਰੇ ਨੇ ਗਰੀਬ ਬੰਦਾ, ਇਹਨੇ ਵੀ ਗਾਂਹ ਜਾ ਕੇ ਵੇਚਣੀ ਹੈ ਯਾਰ।
ਨਹੀਂ ਨਹੀਂ ਆਪਾਂ ਤਾਂ ਨੇ ਵੀ ਇਹ- ਇਹਦੇ ਵੀ ਜਵਾਕ ਆ ਪਤਾ ਹੈ ਤਾਂ ਨਹੀਂ ਆਂਦੇ ਵੀ ਮੰਨ ਲਾ ਇਹ
ਹਾਂ,
चोई थी ब्याह के चोई ब्याह के नहीं
ਹੈਂ ਪੰਜਾਬੀ ਪੰਜਾਬੀ ਦੱਸ ਕੀ ਆਂਦਾ ਇਹ।
ब्याह के चोई
ਇਹ ਕਹਿੰਦਾ ਸੀ ਸੂਪੀ ਸੁੱਧ ਬਾਅਦ ਚੋਤੀ ਸੀ।
ਹਾਂ, ਪਰਸੋਂ ਹੱਥਾਂ ਦੀ ਸੂਈ ਹੈ ਯਾਰ, ਰਾਤ ਵੀ ਚੋਈ, ਤੜਕੇ ਬੱਚਾ ਜਗਾ ਕੇ ਲਏ ਆ, ਐ ਨਹੀਂ
ਜ਼ਿਮੀਂਦਾਰ ਬੰਦੇ ਆ ਆਪਣੇ,
ਉਹ ਅਸੀਂ ਨਹੀਂ, ਸਾਨੂੰ ਤਾਂ ਐ ਨਾ ਵੀ ਕਿਸ਼ਤ ਘਰੇ ਲੈ ਜਾਂਦੇ, ਸਾਨੂੰ ਕੋਈ ਚੱਕਰ ਨਹੀਂ ਯਾਰ। ਉਹ
ਕਿਸਾਨ ਆ ਇਹ, ਵਪਾਰੀ ਥੋੜੀ ਹੈ ਤਰ।
हम तो ये करिया तेरा, हम तो ये करिया घर ही जाएगी वापस।
ਨਹੀਂ ਨਹੀਂ ਜੇ ਮੇਰੀ ਗੱਲ ਸੁਣ ਯਾਰ, ਉਹ ਮੈਂ ਇਧਰ ਇਧਰ ਗੱਲ, ਤੇਰੇ ਪੰਜ ਦਸ ਹਜ਼ਾਰਾਂ ਨਾਲ ਤਾਂ ਮੈਂ ਤਾਂ ਮੈਂ- ਮੇਰੀ ਉਮਰ ਟੱਪਣ ਲੱਗੀ ਜਿਹੜੀ ਮੈਂ ਪੰਜਾਬੀ ਤੈਨੂੰ ਦੱਸਾਂਗਾ।
ਹਾਂ,
ਜੇ ਵਿਸ਼ਵਾਸ ਹੁੰਦਾ ਬਸ ਦੁੱਧ ਦੀ ਗਾਰੰਟੀ ਹੈ, ਮੈਂ ਅਸੀਂ ਆਪ ਚੋਈ ਹੈ ਪੂਰੀ ਬਾਰਾਂ ਕਿਲੋ ਅਸੀਂ ਪਿਛਲੇ ਸਾਲ ਚੋਇਆ, ਐਵੇਂ ਆਪਾਂ ਤੈਨੂੰ ਝੂਠ ਨਹੀਂ ਮਾਰਦੇ।
कितना दे दीजिए, दे दीजिए आइए।
ਕੀ ਤਾਂ ਉੱਥੇ ਜਾ ਕੇ ਤੂੰ ਕਿਹੋ ਜੀ ਬਾਤ।
ਕੌਣ ਸੀ ਤੁਹਾਨੂੰ ਕਾਤਲੀ ਆ?
थन में हाथ लगा दे।
ਉਹ ਯਾਰ ਮੈਂ ਇਹਦਾ ਹੱਥ ਕੇ ਮੈਂ ਕੀ ਦੇਖਾਂ ਜੇ ਮੈਨੂੰ ਪਤਾ ਹੀ ਨਹੀਂ ਇਹਦੇ ਬਾਰੇ, ਤੈਨੂੰ ਮੈਂ ਗੱਲ ਹੀ ਮੁਕਾਤੀ।
ਹਾਂ, ਉਹਦਾ ਸਿੱਧਾ ਬੰਦਾ, ਉਹਨੂੰ ਤਾਂ ਸਿ- ਸਿੱਧਾ ਦੱਸਦਾ।
ਮੈਂ ਤੈਨੂੰ ਜੇ ਮੰਨ ਲਾ
ਚੰਗੀ ਲੱਗਦੇ ਲੈ ਜਾਣਾ, ਕਹਿੰਦਾ ਨਹੀਂ ਚੰਗੀ ਲੱਗਦੇ ਰਹਿਣ ਦੇ।
ਲੈ ਲੈ ਨੇ, ਮੈਂ ਤੈਨੂੰ ਆਖੀ ਨਾ ਮੈਂ ਬਸ ਕਿਉਂ ਮੱਥਾ ਮਾਰੀ ਜਾਂਦਾ।
ਖਾਰਾ
वो तो गरिया में मोड़ के घर को ले जाऊंगा, घर को जानी है मोड़ के।
ਤਾਂ ਹੁਣ ਜਦੋਂ ਭਾਈ ਅਗਲੇ ਦਾ ਭਾਅ ਨਾ ਭਰੂ, ਮੈਂ ਤਾਂ ਮੁੜ ਕੇ ਲੈ ਜਾਣੀ ਹੀ ਅਗਲੇ ਨੇ।